ਉਸ ਬੰਦੇ ਦਾ ਨਾਂ ਐਂਡ ਉਹਦੀ ਕੋਈ ਯੂਜ਼ ਕੀਤੀ ਚੀਜ਼, ਵਾਲ, ਪਾਇਆ ਹੋਇਆ ਕੱਪੜਾ, ਨੇਲ, ਕੱਟੇ ਹੋਏ ਨੇਲ ਜਾਂ ਕੋਈ ਉਹਦਾ ਖਾਧਾ ਹੋਇਆ ਜੂਠਾ ਕੁਛ ਨਾ ਕੁਛ, ਜਿਵੇਂ ਆਪਾਂ ਕੁਛ ਖਾ ਕੇ ਛੱਡ ਦਿੰਦੇ ਹਾਂ ਤੇ ਉਹ ਉਹਦੇ ਹੱਥ ਆ ਜੇ, ਪਾਣੀ ਜਸ ਪੀ ਕੇ ਛੱਡ ਦਿੱਤਾ, ਕੁਛ ਨਾ ਕੁਛ ਹੋਊਗਾ ਤੇ ਤਾਂ ਡੌਲ ਬਣੂਗੀ। ਫਿਰ ਪਲੱਸ ਉਸ ਇਨਸਾਨ ਦਾ ਨਾਮ, ਫਿਰ ਪਲੱਸ ਉਹਦੇ ਮਾਤਾ ਪਿਤਾ ਦਾ ਨਾਮ, ਫਿਰ ਪਲੱਸ ਉਹਦਾ ਇਸ਼ਟ ਜਿਹਨੂੰ ਉਹ ਮੰਨਦਾ, ਉਹਦੇ ਪਿੱਤਰ ਕੌਣ ਸੀ, ਇਹ ਸਾਰੀਆਂ ਚੀਜ਼ਾਂ ਦਾ ਪਤਾ ਹੋਊਗਾ, ਫਿਰ ਜਾ ਕੇ ਡੌਲ ਬਣੂਗੀ। ਕਿ ਬੱਚਿਆਂ ਦਾ ਖੇਡ ਨਹੀਂ ਆ ਕਿ ਬਾਜ਼ਾਰੋਂ 10 ਰੁਪਏ ਦੀ ਡੌਲ ਲਿਆਂਦੀ ਤੇ ਉਹਦੇ ਉੱਤੇ ਤੰਤਰ ਕਰਕੇ ਸੂਈਆਂ ਚੋਭ ਦਿੱਤੀਆਂ। ਪੂਰੇ ਦਾ ਪੂਰਾ ਪ੍ਰੋਸੀਜਰ ਆ। ਐਂਡ ਜਿਹੜੇ ਲੋਕ ਕਰਦੇ ਆ, ਐਡਾ ਮੋਟਾ ਥੱਬਾ ਲੈਂਦੇ ਨੋਟਾਂ ਦਾ। ਸੌਖਾ ਕੰਮ ਨਹੀਂ ਆ। ਸੋ ਕਿਸੇ ਵੀ ਨਾਂ ਦੀ ਡੋਲ ਬਣਾ ਦੇਣੀ ਕੋਈ ਬੱਚਿਆਂ ਦੀ ਖੇਡ ਨਹੀਂ ਆ। ਬਣਦੀ ਜ਼ਰੂਰ ਆ, 100% ਸ਼ੋਰ ਬਣਦੀ ਆ ਐਂਡ ਇਹ ਵਰਕ ਵੀ ਕਰਦੀ ਆ।
ਕਰਦੀ ਆ।